ਪਹਿਲਾਂ ਕਦੇ ਮੁੰਡਾ ਵਿਆਹ ਕਰਕੇ ਕੁੜੀ ਨਹੀਂ ਸੀ ਬੁਲਾਉਂਦਾ, ਅੱਜ ਕੁੜੀ ਵਿਆਹ ਕਰਕੇ ਮੁੰਡਾ ਨਹੀਂ ਬੁਲਾਉਂਦੀ। ਇਹ ਚੱਲਣ ਕਿਵੇਂ ਸ਼ੁਰੂ ਹੋਇਆ? ਆਈਲੈਟ ਸੈਂਟਰ ਇੱਕ ਵਿਚੋਲਿਆਂ ਦਾ ਰੋਲ ਵੀ ਅਦਾ ਕਰਦੇ ਸੀਗੇ ਕਿ ਤੁਹਾਨੂੰ ਇੰਨੇ ਬੈਂਡ ਵਾਲੀ ਕੁੜੀ ਟਕਰਾ ਦਿੰਦੇ ਆ, ਤੁਹਾਨੂੰ ਮੁੰਡਾ ਮਿਲਾ ਦਿੰਦੇ ਖਰਚਾ ਕਰਨ ਵਾਲਾ। ਸਾਡੇ ਲੋਕ ਬੜੀ ਆਸਾਨੀ ਨਾਲ ਕਹਿੰਦੇ ਵੀ ਚੰਗੀਆਂ ਫਿਲਮਾਂ ਬਣਦੀਆਂ ਨੇ ਜੀ। ਚੰਗੀਆਂ ਫਿਲਮਾਂ ਦੇਖਦੇ ਕਦੋਂ ਤੁਸੀਂ? ਇਹ ਪੇਰੈਂਟਸ ਦਾ ਕਸੂਰ ਹੈ, ਸਾਡੇ ਮਾਪਿਆਂ ਦਾ ਕਸੂਰ ਹੈ। ਨਾ ਮਾਂ ਸਮਝਾ ਸਕੀ, ਮਾਂ ਕਹਿੰਦੀ ਜੋ ਮਰਜ਼ੀ ਹੋ ਜੇ, ਮੇਰੇ ਮੁੰਡੇ ਨੂੰ, ਮੇਰੀ ਧੀ ਨੂੰ ਜਹਾਜ਼ ਦਾ ਹੱਥ ਪਵਾ ਦਿਓ। ਜਿਹੜੇ ਬੰਦੇ ਆਪ ਆਈਲੈਟਸ ਨਹੀਂ ਸੀ ਕਰ ਸਕਦੇ, ਉਹਨਾਂ ਨੂੰ ਲੱਗਦਾ ਕਿ ਕੁੜੀ ਨਾਲ ਵਿਆਹ ਕਰਕੇ ਖਰਚਾ ਕਰਕੇ ਅੱਗੇ ਜਾ ਸਕਦੇ ਆ, ਪਰ ਉਹਦੇ ਨਤੀਜੇ ਜਿਹੋ ਜਿਹੇ ਨਿਕਲੇ, ਉਹਨੇ ਪੰਜਾਬ ਦੇ ਬਹੁਤ ਸਾਰੇ ਮਾਵਾਂ ਦੇ ਪੁੱਤ ਖਾ ਲਏ, ਬਹੁਤ ਸਾਰੀਆਂ ਧੀਆਂ ਖਾ ਲਈਆਂ। ਧੀਆਂ ਪੁੱਤਾਂ ਨਾਲੋਂ ਵੱਧ ਜਿਹੜਾ ਦੋਸ਼ ਹੈ ਉਹ ਸਾਡੇ ਪੇਰੈਂਟਸ ਲੋਕਾਂ ਦਾ ਹੈ, ਜਿਹੜੇ ਆਪਣੇ ਬੱਚਿਆਂ ਨੂੰ, ਧੀ ਜਾਂ ਪੁੱਤ ਨੂੰ ਇਹ ਨਹੀਂ ਸਮਝਾ ਸਕੇ ਕਿ ਜ਼ਿੰਦਗੀ ਜਿਉਣੀ ਕਿਵੇਂ ਹੈ।
Film six each ਦਾ ਅੱਜ ਪ੍ਰੀਮੀਅਰ ਸੀ ਤੇ ਪ੍ਰੀਮੀਅਰ ਨੂੰ ਲੈ ਕੇ ਅੱਜ ਬਹੁਤ ਸਾਰੀ ਗੱਲਾਂ ਬਾਤਾਂ ਹੋਈਆਂ ਨੇ ਤੇ ਇਸ ਫਿਲਮ ਦੇ ਵਿੱਚ ਜਿਹੜੇ ਕਲਾਕਾਰ ਨੇ, ਆਰਟਿਸਟ ਨੇ, ਜਿਨ੍ਹਾਂ ਦੇ ਵੱਲੋਂ ਭੂਮਿਕਾ ਨਿਭਾਈ ਗਈ ਆ, ਉਹਨਾਂ ਦੇ ਵਿੱਚ malkeet rauni ਵੀ ਨੇ। malkeet rauni ਦੇ ਵੱਲੋਂ ਬਹੁਤ ਸਾਰੇ ਜਿਹੜੇ ਹੈ ਨਾਟਕ ਵੀ ਜਿਹੜੇ ਨੇ ਪਲੇ ਕੀਤੇ ਗਏ ਤੇ ਇਸ ਤੋਂ ਇਲਾਵਾ ਥੀਏਟਰ ਦੇ ਵਿੱਚ ਵੀ ਕੰਮ ਕੀਤਾ ਗਿਆ, ਬਹੁਤ ਸਾਰੀ ਫਿਲਮਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ ਤੇ six each ਦੇ ਵਿੱਚ ਵੀ ਉਹਨਾਂ ਦੇ ਵੱਲੋਂ ਜਿਹੜਾ ਹੈ ਬਹੁਤ ਬਾਖੂਬੀ ਜਿਹੜੀ ਹੈ ਭੂਮਿਕਾ ਨਿਭਾਈ ਗਈ ਹੈ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰੌਣੀ ਸਾਹਿਬ, ਸਭ ਤੋਂ ਪਹਿਲਾਂ pro punjab tv ਤੇ ਤੁਹਾਡਾ ਸਵਾਗਤ।
ਬਹੁਤ ਬਹੁਤ ਮਿਹਰਬਾਨੀ ਜੀ।
ਸੋ six each film ਨੂੰ ਲੈ ਕੇ ਜਦੋਂ ਇਹ ਕਨਸੈਪਟ ਤਿਆਰ ਹੋ ਰਿਹਾ ਸੀ, ਕੀ ਸੋਚ ਰਹੇ ਸੀ ਕਿ ਕੀ ਅਸੀਂ ਇੱਕ ਕੁਝ ਨਵਾਂ ਕਰਨ ਜਾ ਰਹੇ ਨੇ ਪੰਜਾਬੀ ਸਿਨੇਮੇ ਦੇ ਵਿੱਚ, ਪੰਜਾਬੀ ਪਰਦੇ ਦੇ ਉੱਤੇ? ਕਿਉਂਕਿ ਬਹੁਤ ਸਾਰੀ ਫਿਲਮਾਂ ਬਣੀਆਂ, ਤੁਸੀਂ ਬਹੁਤ ਸਾਰੀ ਫਿਲਮਾਂ ਦੇ ਵਿੱਚ ਕੰਮ ਕੀਤਾ, ਇਸ ਫਿਲਮ ਦੇ ਵਿੱਚ ਕੀ ਡਿਫਰੈਂਟ ਸੀ, ਕੀ ਸੋਚ ਸੀ, ਕੀ ਥਾਟ ਆਫ ਪ੍ਰੋਸੈਸ ਸੀ ਜਦੋਂ ਇਸ ਨੂੰ ਪਰਦੇ ਤੋਂ ਪਹਿਲਾਂ ਕਿਤੇ ਨਾ ਕਿਤੇ ਤੁਸੀਂ ਆਪਣੇ ਅਨੁਭਵ ਦੇ ਵਿੱਚ, ਆਪਣੇ ਐਕਸਪੀਰੀਅੰਸ ਦੇ ਵਿੱਚ ਵੇਖ ਰਹੇ ਸੀ?
ਦੇਖੋ, ਜਦੋਂ ਕੋਈ ਬੰਦਾ ਨਾ ਇਸ ਲਾਈਨ ਦੇ ਵਿੱਚ ਆਉਂਦਾ, ਕੋਈ ਮਿਊਜ਼ਿਕ ਲਾਈਨ ਦੇ ਵਿੱਚ ਆਉਂਦਾ, ਸਿੰਗਿੰਗ ਲਾਈਨ 'ਚ ਆਉਂਦਾ, ਫਿਲਮ ਮੇਕਿੰਗ ਲਾਈਨ 'ਚ ਆਉਂਦਾ, ਤਾਂ ਉਹਨੂੰ ਪ੍ਰੂਫ ਕਰਨਾ ਹੁੰਦਾ। ਉਸ ਬੰਦੇ ਦੇ ਅਸੀਂ ਕੰਮ ਤੋਂ ਅੰਦਾਜ਼ਾ ਲਾਉਂਦੇ ਹਾਂ ਕਿ ਬੰਦਾ ਕਿਹੋ ਜਿਹਾ ਬੰਦਾ ਹੈ। ਹਰਦੀਪ ਗਰੇਵਾਲ ਨੇ ਆਪਣੀ ਪਹਿਲੀ ਫਿਲਮ ਦੇ ਰਾਹੀਂ ਇਹ ਗੱਲ ਪ੍ਰੂਫ ਕਰ ਦਿੱਤੀ ਸੀ ਕਿ ਮੈਂ ਅਲੱਗ ਕਿਸਮ ਦਾ ਸਿਨੇਮਾ ਲੈ ਕੇ ਆਇਆ। ਸੋ ਜਦੋਂ ਉਹ ਤੁਣਕਾ ਤੁਣਕਾ ਲੈ ਕੇ ਆਏ, ਲੋਕਾਂ ਨੂੰ ਪਤਾ ਲੱਗਿਆ ਕਿ ਇਹ ਅਲੱਗ ਕਿਸਮ ਦੇ ਸਿਨੇਮੇ ਲਈ ਸੀਮਿਤ ਸਾਧਨਾਂ ਦੇ ਵਿੱਚ ਮਿਹਨਤ ਕਰਨ ਵਾਲਾ ਬੰਦਾ ਹੈ। ਫਿਰ ਦੋ ਹਜ਼ਾਰ ਤੇਰਾਂ ਬੈਚ ਲੈ ਕੇ ਆਏ ਉਹ, ਉਸ ਫਿਲਮ 'ਚ ਦਿਖਾਇਆ ਕਿ ਮੈਂ ਇੱਕ ਮੁੱਦੇ ਦੀ ਫਿਲਮ ਕਰਦਾ। ਸੋ ਇਸੇ ਤਰ੍ਹਾਂ ਜਦੋਂ six each ਲੈ ਕੇ ਆਏ, ਉਹਦੀ ਗੱਲ ਹੋਈ ਤਾਂ ਪਹਿਲੀ ਗੱਲ ਤੋਂ ਇਹ ਪਤਾ ਲੱਗ ਗਿਆ ਸੀਗਾ, ਜਦੋਂ ਉਹਨਾਂ ਨੇ ਅਪਰੋਚ ਕੀਤੀ ਇਸ ਗੱਲ ਲਈ ਕਿ ਆਪਾਂ ਫਿਲਮ ਬਣਾਉਣ ਲੱਗੇ ਹਾਂ ਇੱਕ ਜਿਹਦਾ ਨਾਂ six each ਹੈ, ਤਾਂ ਮੈਨੂੰ ਲੱਗਿਆ ਕਿ ਇਹ ਕਿਸੇ ਮੁੱਦੇ ਦੀ ਫਿਲਮ ਲੈ ਕੇ ਆਊਗਾ ਬੰਦਾ। ਜਦੋਂ ਫਿਲਮ ਸੁਣੀ ਉਦੋਂ ਕਲੀਅਰ ਹੀ ਹੋ ਗਿਆ ਕਿ ਇਸ ਮੁੱਦੇ ਤੇ ਹੋਰ ਕੋਈ ਕੰਮ ਨਹੀਂ ਸੀ ਕਰ ਰਿਹਾ, ਤਾਂ ਉਹਨਾਂ ਨੇ ਇਸ ਮੁੱਦੇ ਤੇ ਕੰਮ ਕਰਨਾ ਸ਼ੁਰੂ ਕੀਤਾ। ਸੋ ਮੈਂ ਸਮਝਦਾ ਇਹ ਬਦਲਦੇ ਸਿਨੇਮੇ, ਬਦਲਦੇ ਦੌਰ ਦਾ ਸਿਨੇਮਾ ਹੈ, ਜਿਹਦੇ ਵਿੱਚ ਸਾਨੂੰ ਵੇਰੀਏਸ਼ਨ ਦਾ ਸਿਨੇਮਾ ਚਾਹੀਦਾ, ਸਾਨੂੰ ਅਲੱਗ-ਅਲੱਗ ਵਿਸ਼ਿਆਂ ਦੀਆਂ ਫਿਲਮਾਂ ਚਾਹੀਦੀਆਂ। ਉਹ ਇੱਕ ਐਸੇ ਅਲੱਗ ਵਿਸ਼ੇ ਦੀ ਫਿਲਮ ਲੈ ਕੇ ਆਇਆ ਜਿਹੜੇ ਵਿਸ਼ੇ 'ਤੇ ਕੋਈ ਕੰਮ ਨਹੀਂ ਸੀ ਕਰ ਰਿਹਾ। ਸੋ ਬਹੁਤ ਕਮਾਲ ਦੀ ਫਿਲਮ ਬਣੀ ਹੈ ਜੀ, ਅੱਜ ਸਾਰਿਆਂ ਨੇ ਦੇਖੀ ਹੈ ਬਹਿ ਕੇ। ਸੋ ਉਸ ਫਿਲਮ ਦੇ ਵਿੱਚ ਜਿਵੇਂ ਲੋਕਾਂ ਨੇ ਐਪਰੀਸ਼ੀਏਟ ਕੀਤਾ, ਸੋ ਅਸੀਂ ਸਮਝਦੇ ਹਾਂ ਕਿ ਇਹੋ ਜਿਹਾ ਸਿਨੇਮਾ ਜ਼ਰੂਰ ਐਪਰੀਸ਼ੀਏਟ ਹੋਣਾ ਚਾਹੀਦਾ, ਇਹੋ ਜਿਹੇ ਸਿਨੇਮੇ ਦਾ ਸਵਾਗਤ ਕਰਨਾ ਚਾਹੀਦਾ ਦਰਸ਼ਕਾਂ ਨੂੰ।
ਪੰਜਾਬ ਦਾ ਲੰਮਾ ਦੌਰ ਰਿਹਾ, ਪੰਜਾਬ ਦੇ ਲੰਮੇ ਦੌਰ ਦੇ ਵਿੱਚ ਪਹਿਲਾਂ ਜਿਹੜੇ ਮੁੰਡੇ ਸੀ ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਸੀ ਕਿ ਕੁੜੀਆਂ ਨੂੰ ਛੱਡ ਜਾਂਦੇ ਨੇ। ਪਹਿਲਾਂ ਬਹੁਤ ਇਦਾਂ ਦੇ ਕੇਸ ਵੀ ਆਏ ਸਾਹਮਣੇ ਕਿ ਵਿਆਹ ਕਰਾ ਲਿਆ ਜਾਂਦਾ, ਛੇ ਮਹੀਨੇ ਬਾਅਦ ਫਿਰ ਮੁੰਡਾ ਗੱਲ ਕਰਨੀ ਛੱਡ ਦਿੰਦਾ। ਤੇ ਅੱਜ ਜਿਹੜੀ ਇਹ ਤੁਸੀਂ ਫਿਲਮ ਇਸ ਦੇ ਵਿੱਚ ਫਿਲਮਾਇਆ ਕਿ ਇੱਕ ਕੁੜੀ, ਇੱਕ ਜਿਹੜਾ ਆਈਲੈਟਸ ਦਾ ਟ੍ਰੈਂਡ ਚੱਲਿਆ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਬੋਰਡ ਨੇ ਉਹ ਆਈਲੈਟਸ ਦੇ ਨਜ਼ਰ ਆਏ, ਜਦੋਂ ਬਿਹਾਰ ਦੀ ਗੱਲ ਹੁੰਦੀ ਸੀ ਕਹਿੰਦੇ ਉੱਥੇ ਪੀਸੀਐਸ ਆਈਏਐਸ ਦਾ ਹੋ ਗਿਆ, ਤੇ ਉਹ ਜਿਹੜਾ ਆਈਲੈਟਸ ਦਾ ਜਿਹੜਾ ਦੌਰ ਚੱਲਿਆ ਉਸਨੇ ਵੀ ਕਿਤੇ ਨਾ ਕਿਤੇ ਮਹਿਸੂਸ ਕਰਦੇ ਹੋ ਉਸ ਚੀਜ਼ ਨੂੰ ਜਿਹੜੀ ਫਿਲਮ ਦੇ ਤੁਸੀਂ ਫਿਲਮਾਇਆ ਕਿ ਮੁੰਡੇ ਖਾ ਲਏ?
ਬਿਲਕੁਲ ਮਹਿਸੂਸ ਕਰਦੇ ਹਾਂ ਜੀ, ਕਿਉਂਕਿ ਉਸੇ ਦੌਰ ਨੇ ਸਾਨੂੰ ਖਤਮ ਕੀਤਾ। ਜਿਹੜੇ ਬੰਦੇ ਆਪ ਆਈਲੈਟਸ ਨਹੀਂ ਸੀ ਕਰ ਸਕਦੇ, ਉਹਨਾਂ ਨੂੰ ਲੱਗਦਾ ਕਿ ਕੁੜੀ ਨਾਲ ਵਿਆਹ ਕਰਕੇ ਖਰਚਾ ਕਰਕੇ ਅੱਗੇ ਜਾ ਸਕਦੇ ਹਾਂ, ਪਰ ਉਹਦੇ ਨਤੀਜੇ ਜਿਹੋ ਜਿਹੇ ਨਿਕਲੇ, ਉਹਨੇ ਪੰਜਾਬ ਦੇ ਬਹੁਤ ਸਾਰੇ ਮਾਵਾਂ ਦੇ ਪੁੱਤ ਖਾ ਲਏ, ਬਹੁਤ ਸਾਰੀਆਂ ਧੀਆਂ ਖਾ ਲਈਆਂ। ਸੋ ਬਰਾਬਰੀ ਦੀ ਗੱਲ ਕੀਤੀ ਗਈ ਸਿਨੇਮੇ ਦੇ ਵਿੱਚ, ਅਸੀਂ ਬਰਾਬਰ ਦੇ ਗੁਨਾਹਗਾਰ ਹਾਂ, ਜਿਹਦੇ ਵਿੱਚ ਧੀਆਂ ਪੁੱਤਾਂ ਨਾਲੋਂ ਵੱਧ ਜਿਹੜਾ ਦੋਸ਼ ਹੈ ਉਹ ਸਾਡੇ ਪੇਰੈਂਟਸ ਲੋਕਾਂ ਦਾ, ਜਿਹੜੇ ਆਪਣੇ ਬੱਚਿਆਂ ਨੂੰ, ਧੀ ਜਾਂ ਪੁੱਤ ਨੂੰ ਇਹ ਨਹੀਂ ਸਮਝਾ ਸਕੇ ਕਿ ਜ਼ਿੰਦਗੀ ਜਿਉਣੀ ਕਿਵੇਂ ਹੈ। ਉਹਨਾਂ ਨੂੰ ਲੱਗਦਾ ਸੀ ਕਿ ਜ਼ਿੰਦਗੀ ਜਿਉਣ ਦਾ ਇੱਕੋ ਇੱਕ ਰਾਹ ਹੈ, ਤੁਹਾਡੇ ਕੋਲ ਬਹੁਤ ਪੈਸਾ ਚਾਹੀਦਾ, ਬਹੁਤ ਸ਼ੋਹਰਤ ਚਾਹੀਦੀ ਹੈ। ਮੈਂ ਸਮਝਦਾ ਕਿ ਜ਼ਿੰਦਗੀ ਲਈ ਪੈਸਾ ਚਾਹੀਦਾ, ਪਰ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਉਹ ਤੋਂ ਬਿਨਾਂ ਵੀ ਇੱਕ ਲਾਈਫ ਹੁੰਦੀ ਹੈ। ਤੁਸੀਂ ਤੁਹਾਡੇ ਇੱਥੇ ਆਪਣੇ ਘਰ ਬਾਰ ਸੀਗੇ, ਆਪਣੇ ਠੀਕ ਆਪਾਂ ਰਹਿੰਦੇ ਖਾਂਦੇ ਪੀਂਦੇ ਸੀਗੇ, ਉਹ ਸਾਰੇ ਐਸ਼ੋ ਆਰਾਮ ਛੱਡ ਕੇ, ਬਹੁਤ ਸਾਰੇ ਲੋਕ ਤਾਂ ਬਹੁਤ ਚੰਗੇ ਚੰਗੇ ਬਿਜ਼ਨਸ ਛੱਡ ਕੇ ਉੱਥੇ ਮੂਵ ਹੋ ਗਏ। ਉੱਥੇ ਜਾ ਕੇ ਉਹ ਕਿੰਨਾ ਔਖਾ ਸਰਵਾਈਵ ਕਰਨਾ ਸੀਗਾ, ਇਹ ਸਾਡੇ ਬੱਚਿਆਂ ਨੂੰ ਪਤਾ ਸੀਗਾ ਜਿਹੜੇ ਉੱਥੇ ਪੈਸੇ ਕਮਾਉਂਦੇ ਸੀਗੇ। ਜਿਹੜੇ ਪਿੱਛੇ ਪੰਜਾਬ ਸੀ, ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਉੱਥੇ ਪਤਾ ਨਹੀਂ ਅਸੀਂ ਝਾੜੂ ਨਾਲ ਜਾਂ ਬੋਕਰ ਨਾਲ ਹੀ ਬੋਰੀਆਂ ਭਰ ਕੇ ਨੋਟਾਂ ਦੇ ਲਿਆਉਂਦੇ ਹਾਂ। ਸੋ ਉਹਨਾਂ ਦੀ ਮਿਹਨਤ ਅਸੀਂ ਜਦੋਂ ਆਪ ਬਾਹਰ ਜਾਂਦੇ ਹਾਂ, ਆਪ ਦੇਖਦੇ ਹਾਂ ਕਿੰਨੇ ਕਿੰਨੇ ਘੰਟੇ ਕੰਮ ਕਰਦੇ ਨੇ, ਕਿਵੇਂ ਕਰਦੇ ਨੇ। ਸੋ ਉਹਨਾਂ ਗੱਲਾਂ ਦੇ ਵਿੱਚੋਂ ਇੱਕ ਪੇਰੈਂਟਸ ਨੇ ਇੱਕ ਇਹ ਮੁੱਦਾ ਲੈ ਕੇ ਆਂਦਾ ਕਿ ਪੁੱਤ ਹੋਰ ਪੈਸੇ, ਹੋਰ ਲਾਲਚ, ਹੋਰ ਸ਼ੋਹਰਤ, ਉਸ ਚੱਕਰਾਂ 'ਚ ਗਲਤ ਕੰਮ ਹੋਣੇ ਸ਼ੁਰੂ ਹੋਏ ਕਿ ਕਿਸੇ ਨੇ ਪੈਸੇ ਲਾਏ, ਕਿਸੇ ਨੇ ਕਿਸੇ ਨੂੰ ਬੁਲਾਇਆ ਨਹੀਂ, ਕਿਸੇ ਨੇ ਕਿਸੇ ਨੂੰ ਡਿਚ ਕੀਤਾ। ਪਹਿਲਾਂ ਕਦੇ ਮੁੰਡਾ ਵਿਆਹ ਕਰਕੇ ਕੁੜੀ ਨਹੀਂ ਸੀ ਬੁਲਾਉਂਦਾ, ਅੱਜ ਕੁੜੀ ਵਿਆਹ ਕਰਕੇ ਮੁੰਡਾ ਨਹੀਂ ਬੁਲਾਉਂਦੀ। ਇਹ ਚੱਲਣ ਕਿਵੇਂ ਸ਼ੁਰੂ ਹੋਇਆ? ਇਹ ਅਸੀਂ
ਪਹਿਲਾਂ ਮੁੰਡੇ ਪਹਿਲਾਂ ਮੁੰਡਿਆਂ ਦੇ ਉੱਤੇ ਬੜੀ ਗਾਜ ਡਿੱਗਦੀ ਸੀ, ਮੁੰਡਿਆਂ ਦੇ ਬੜਾ ਜਿਹੜੀ ਚਰਚਾ ਹੁੰਦੀ ਸੀ, ਨਾ ਚੱਲਦੇ ਸੀ, ਕੇਸਾਂ ਦੇ ਵਿੱਚ ਨਾ ਬੋਲਦੇ ਸੀ, ਥਾਣਿਆਂ ਤਹਿਸੀਲਾਂ ਦੇ ਵਿੱਚ ਨਾ ਬੋਲਦੇ ਸੀ। ਕੀ ਲੱਗਦਾ ਹੈ ਕਿ ਉਹ ਦੌਰ ਦੀ ਵੀ ਜਿਹੜੀ ਫਿਲਮ ਹੈ ਉਹ ਪਰਦੇ ਦੇ ਉੱਤੇ ਆਣੀ ਜ਼ਰੂਰੀ ਸੀ, ਕਿਤੇ ਨਾ ਕਿਤੇ ਮਿਸ ਹੈ?
ਬਿਲਕੁਲ ਹੋਣਾ ਚਾਹੀਦਾ। ਮੈਂ ਉਹੀ ਕਹਿੰਦਾ ਕਿ ਸਿਨੇਮੇ ਦਾ ਫਰਜ਼ ਹੁੰਦਾ ਕਿ ਉਹ ਸਮਾਜ ਵਿੱਚ ਜੋ ਵਾਪਰ ਰਿਹਾ ਨਾ, ਉਹਨੂੰ ਪੇਸ਼ ਕਰੇ। ਉਹ ਸ਼ੀਸ਼ਾ ਹੁੰਦਾ ਸਿਨੇਮਾ ਇੱਕ ਸਾਡੇ ਸਾਡੇ ਸਮਾਜ ਦਾ, ਸਾਡੇ ਕਲਚਰ ਦਾ। ਸੋ ਅੱਜ ਲੱਗਦਾ ਸੀ ਹਰਦੀਪ ਗਰੇਵਾਲ ਹੋਰਾਂ ਨੂੰ ਕਿ ਜਿਹੜਾ ਕੁਝ ਹੁਣ ਸਮਾਜ 'ਚ ਵਾਪਰ ਰਿਹਾ ਆਈਲੈਟ ਸੈਂਟਰਾਂ ਦੇ ਰਾਹੀਂ ਅਸੀਂ ਉਹ ਪੇਸ਼ ਕਰੀਏ। ਸੋ ਉਹ ਆਈਲੈਟ ਸੈਂਟਰ ਇੱਕ ਵਿਚੋਲਿਆਂ ਦਾ ਰੋਲ ਵੀ ਅਦਾ ਕਰਦੇ ਸੀਗੇ ਕਿ ਤੁਹਾਨੂੰ ਇੰਨੇ ਬੈਂਡ ਵਾਲੀ ਕੁੜੀ ਟਕਰਾ ਦਿੰਦੇ ਆ, ਤੁਹਾਨੂੰ ਮੁੰਡਾ ਮਿਲਾ ਦਿੰਦੇ ਖਰਚਾ ਕਰਨ ਵਾਲਾ। ਉਹਦੇ ਨਤੀਜੇ ਕੀ ਨਿਕਲੇ ਬਾਅਦ ਦੇ ਵਿੱਚ, ਉਹ ਫਿਲਮ ਦੁਆਰਾ ਪੇਸ਼ ਕੀਤਾ ਗਿਆ।
ਪੰਜਾਬ ਦਾ ਜੇ ਇਤਿਹਾਸ ਵੇਖਿਆ ਜਾਵੇ, ਕਲਚਰ ਵੇਖਿਆ ਜਾਵੇ, ਕਿਤੇ ਨਾ ਕਿਤੇ ਸਭ ਤੋਂ ਦੂਰ ਹੈ, ਪਰ ਪੰਜਾਬ ਇਸ ਪਾਸੇ ਵੱਲ ਵੱਧ ਕਿਉਂ ਗਿਆ? ਇਸ ਚੀਜ਼ ਤੇ ਖੋਜ ਕਰਨ ਦੀ ਜ਼ਰੂਰਤ ਹੈ। ਜਾਂ ਕਿਤੇ ਨਾ ਕਿਤੇ ਤੁਸੀਂ ਜਿੱਦਾਂ ਪਹਿਲਾਂ ਫਿਲਮਾਂ ਬਣਾਈਆਂ ਨੇ, ਅਰਦਾਸ ਦੀ ਗੱਲ ਕੀਤੀ ਜਾਵੇ, ਹੋਰ ਫਿਲਮਾਂ ਬਣਾਈਆਂ ਨੇ, ਉਹ ਕਲਚਰ ਕਿਤੇ ਨਾ ਕਿਤੇ ਦੂਰ ਹੋ ਗਿਆ ਜਾਂ ਅਨੁਭਵ ਵੀ ਦੂਰ ਹੋ ਗਿਆ ਜਾਂ ਥਾਟ ਆਫ ਪ੍ਰੋਸੈਸ ਹੈ, ਜਿਹੜੀ ਕਲਪਨਾ ਹੈ ਉਹ ਦੂਰ ਹੋ ਗਈ?
ਦੇਖੋ, ਸਿਨੇਮਾ ਤਾਂ ਆਪਣੀ ਕੋਸ਼ਿਸ਼ ਕਰਦਾ, ਹਰ ਵਾਰ ਕੋਈ ਨਵਾਂ ਮੁੱਦਾ ਲੈ ਕੇ ਨਵੇਂ ਵਿਸ਼ੇ 'ਤੇ ਫਿਲਮ ਬਣਾਉਣ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਚੰਗੇ ਵਿਸ਼ੇ 'ਤੇ ਫਿਲਮ ਬਣਦੀ ਹੈ, ਸਾਡੇ ਲੋਕ ਬੜੀ ਆਸਾਨੀ ਨਾਲ ਕਹਿੰਦੇ ਵੀ ਚੰਗੀਆਂ ਫਿਲਮਾਂ ਬਣਦੀਆਂ ਨੇ ਜੀ। ਚੰਗੀਆਂ ਫਿਲਮਾਂ ਦੇਖਦੇ ਕਦੋਂ ਤੁਸੀਂ? ਜਿਹੜੀ ਮੁੱਦੇ ਦੀ ਫਿਲਮ ਬਣੀ ਹੈ, ਚੰਗੀ ਫਿਲਮ ਬਣੀ ਹੈ, ਉਹਨੂੰ ਲੋਕਾਂ ਨੇ ਐਪਰੀਸ਼ੀਏਟ ਨਹੀਂ ਕੀਤਾ। ਲੋਕ ਕਹਿੰਦੇ ਅਸੀਂ ਚੁਟਕਲੇ ਸੁਣਨਾ ਪਸੰਦ ਕਰਦੇ ਨੇ, ਫਿਰ ਲੋਕ ਉਹੋ ਜਿਹੀ ਫਿਲਮ ਬਣਾਉਣ ਲੱਗ ਗਏ। ਸੋ ਇਸ ਕਰਕੇ ਸਮਾਜ ਦੇ ਵਿੱਚ ਜਿਹੜੀ ਚੀਜ਼ ਨੂੰ ਤੁਸੀਂ ਪ੍ਰਫੁੱਲਤ ਕਰ ਲਓਗੇ, ਜਿਹੋ ਜਿਹਾ ਸਮਾਜ ਤੁਸੀਂ ਬਣਾਉਣਾ ਚਾਹੁੰਦੇ ਹੋ, ਉਹੋ ਜਿਹਾ ਸੋਚ ਲਓ, ਉਹੋ ਜਿਹਾ ਬਣ ਜਾਊਗਾ। ਅੱਜ ਸਾਡੇ ਜੇ ਬੱਚਿਆਂ ਨੇ ਕੋਈ ਇਹੋ ਜਿਹੀਆਂ ਗਲਤੀਆਂ ਕੀਤੀਆਂ ਤੇ ਇਹਦੇ ਪਿੱਛੇ ਸਾਡੇ ਵੱਡਿਆਂ ਦਾ ਕਸੂਰ ਹੈ, ਸਾਡੇ ਪੇਰੈਂਟਸ ਦਾ ਕਸੂਰ ਹੈ, ਸਾਡੇ ਮਾਪਿਆਂ ਦਾ ਕਸੂਰ ਹੈ। ਨਾ ਮਾਂ ਸਮਝਾ ਸਕੀ, ਮਾਂ ਕਹਿੰਦੀ ਜੋ ਮਰਜ਼ੀ ਹੋ ਜੇ, ਮੇਰੇ ਮੁੰਡੇ ਨੂੰ, ਮੇਰੀ ਧੀ ਨੂੰ ਜਹਾਜ਼ ਦਾ ਹੱਥ ਪਵਾ ਦਿਓ, ਬਸ ਕਿਹੜੇ ਤਰੀਕੇ ਨਾਲ, ਚਾਹੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਹੋਵੇ, ਕਾਨੂੰਨੀ ਤਰੀਕੇ ਨਾਲ ਹੋਵੇ। ਸੋ ਇਸ ਕਰਕੇ ਇਹ ਚੱਲਣ ਵਧਿਆ। ਉਹ ਚੱਲਣ ਨੇ ਸੋਚਣ ਲਈ ਮਜਬੂਰ ਕੀਤਾ ਕਿ ਅਸੀਂ ਕਿਵੇਂ ਨਾ ਕਿਵੇਂ ਬਾਹਰ ਪਹੁੰਚਣਾ ਹੈ। ਜੋ ਕਿਵੇਂ ਨਾ ਕਿਵੇਂ ਬਾਹਰ ਪਹੁੰਚਣਾ ਹੈ, ਉਹਦੇ ਪਿੱਛੇ ਫਿਰ ਗਲਤ ਕੰਮ ਹੋਣਗੇ ਹੋਣਗੇ।
Six each film ਤੋਂ ਬਾਅਦ ਲੱਗਦਾ ਹੈ ਕਿ ਸਮਾਜ ਦੁਬਾਰਾ ਕਿਤੇ ਨਾ ਕਿਤੇ ਯੂ ਟਰਨ ਲਊਗਾ ਜਾਂ ਜਿਹੜੀ ਲੋਕਾਂ ਦੀ ਥਾਟ ਹੈ ਜਹਾਜ਼ ਨੂੰ ਹੱਥ ਪਾਉਣ ਵਾਲੀ, ਜਹਾਜ਼ ਦੀ ਬਾਰੀ ਤੱਕ ਪਹੁੰਚਣ ਵਾਲੀ, ਉਹ ਰੁਕੂਗੀ?
ਦੇਖੋ, ਅਸੀਂ ਇਹ ਤਾਂ ਨਹੀਂ ਕਹਿ ਸਕਦੇ, ਪਰ ਅਸੀਂ ਇਹ ਮਨਸ਼ਾ ਰੱਖਦੇ ਹਾਂ, ਸਾਡੀ ਇੱਛਾ ਹੈ, ਇਸ ਇੱਛਾ ਨੂੰ ਲੈ ਕੇ ਫਿਲਮ ਬਣਾਈ ਜਾਂਦੀ ਹੈ ਕਿ ਲੋਕ ਇਹਦੇ ਤੋਂ ਕੁਝ ਸਬਕ ਲੈਣ, ਲੋਕ ਇਹਦੇ ਤੋਂ ਕੁਝ ਦੇਖ ਕੇ ਸਿੱਖਣ, ਕੁਝ ਇਹਦੇ ਬਾਰੇ ਸੋਚ ਕੇ ਬੱਚਿਆਂ ਨੂੰ ਉਸ ਪਾਸੇ ਮੋੜਾ ਪਾਉਣ। ਪਰ ਇਹ ਇਹ ਲੋਕਾਂ ਦਾ ਫਰਜ਼ ਹੈ, ਅਸੀਂ ਆਪਣਾ ਫਰਜ਼ ਨਿਭਾਇਆ ਇੱਕ ਫਿਲਮ ਬਣਾ ਕੇ। ਸੋ ਅਗਲਾ ਦੇਖਦੇ ਹਾਂ ਕਿ ਲੋਕ ਇਹਤੇ ਕਿੰਨਾ ਅਮਲ ਕਰਦੇ, ਲੋਕ ਇਹਨੂੰ ਕਿੰਨਾ ਰਿਸਪੌਂਸ ਦਿੰਦੇ ਨੇ।
ਆਖਰੀ ਸਵਾਲ ਹੈ, ਜਦੋਂ ਤੁਸੀਂ ਇਸ ਫਿਲਮ ਦੇ ਵਿੱਚ ਅਦਾਕਾਰੀ ਕਰ ਰਹੇ ਸੀ, ਆਰਟਿਸਟ ਦੇ ਤੌਰ ਤੇ ਕੰਮ ਕਰ ਰਹੇ ਸੀ, ਤਾਂ ਕੀ ਅਨੁਭਵ ਲੱਗ ਕਰ ਰਹੇ ਸੀ, ਕੀ ਸੋਚ ਰਹੇ ਸੀ ਕਿ ਅਸੀਂ ਜਿਸ ਲੀਹ ਤੇ ਚੱਲ ਰਹੇ ਹਾਂ, ਜਿਸ ਪਗਡੰਡੀ ਨੂੰ ਤਿਆਰ ਕਰ ਰਹੇ ਹਾਂ, ਕਿ ਉਹ ਬਿਲਕੁਲ ਡਿਫਰੈਂਟ ਹੈ, ਉਹਦੇ ਤੇ ਕੰਮ ਹੋ ਗਿਆ ਤਾਂ ਉਸ ਤੋਂ ਬਾਅਦ ਸਭ ਕੁਝ ਚੇਂਜ ਹੋ ਸਕਦਾ, ਨੈਰੇਟਿਵ ਚੇਂਜ ਹੋ ਸਕਦਾ?
ਨਹੀਂ, ਬਹੁਤ ਵੱਡੀ ਚੇਂਜ ਤਾਂ ਨਹੀਂ, ਸਾਨੂੰ ਐਂ ਲੱਗਦਾ ਕਿ ਇਹਦੇ ਨਾਲ ਕੁਝ ਫਰਕ ਪਊਗਾ। ਜਿਵੇਂ ਉਹ ਚਿੜੀ ਵਾਲੀ ਕਹਾਣੀ ਹੁੰਦੀ ਵੀ ਜੰਗਲ ਨੂੰ ਅੱਗ ਲੱਗੀ, ਚਿੜੀ ਚੁੰਝ 'ਚ ਪਾਣੀ ਭਰ ਕੇ ਲੈ ਕੇ ਆਉਂਦੀ ਸੀ। ਸਾਨੂੰ ਲੱਗਦਾ ਕਿ ਸਾਡਾ ਨਾਂ ਇਸ ਗੱਲ 'ਚ ਲਿਖਿਆ ਜਾਊਗਾ ਕਿ ਇਹੋ ਜਿਹੀਆਂ ਅਸੀਂ ਕੋਸ਼ਿਸ਼ਾਂ ਕੀਤੀਆਂ ਸਮਾਜ ਦੇ ਵਿੱਚ। ਸੋ ਸਾਡਾ ਕੋਸ਼ਿਸ਼ ਕਰਨਾ ਫਰਜ਼ ਹੈ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਜੀ। ਸੋ ਇਹੋ ਜਿਹੀਆਂ ਕੋਸ਼ਿਸ਼ਾਂ ਕਰਦੇ ਰਹਾਂਗੇ।
ਠੀਕ ਹੈ, malkeet rauni ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
Thank you ਜੀ, ਮਿਹਰਬਾਨੀ।
ਸੋ ਇਹ ਸਨ malkeet rauni, ਜਿਨ੍ਹਾਂ ਨੇ ਬਾਖੂਬੀ ਜਿਹੜੀ ਹੈ ਅਦਾਕਾਰੀ ਇਸ ਫਿਲਮ ਦੇ ਵਿੱਚ ਨਿਭਾਈ ਹੈ। ਬੜੀ ਵਧੀਆ ਜਿਹੜਾ ਹੈ ਰੋਲ ਹੈ ਐਕਟ ਕੀਤਾ ਗਿਆ, ਪਲੇ ਕੀਤਾ ਗਿਆ, ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਫਿਲਮ ਦਾ ਜਿਹੜਾ ਮਕਸਦ ਹੈ ਉਹ ਸਭ ਤੇ ਸਿਰਫ ਇਹ ਹੈ ਕਿ ਜਿਹੜਾ ਲੋਕਾਂ ਦੇ ਵਿੱਚ ਇੱਕ ਪ੍ਰਚਲਿਤ ਕਹਾਣੀ ਬਣੀ ਹੋਈ ਹੈ, ਥਾਟ ਬਣਿਆ ਹੋਇਆ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣ ਵਾਲਾ, ਉਹ ਕਿਤੇ ਨਾ ਕਿਤੇ ਠਰਨਾ ਚਾਹੀਦਾ, ਥੰਮਣਾ ਚਾਹੀਦਾ, ਕਿਉਂਕਿ ਇਸ ਫਿਲਮ ਦੇ ਵਿੱਚ ਵੀ ਇਹੀ ਕੁਝ ਫਿਲਮਾਇਆ ਗਿਆ ਹੈ। ਤੇ malkeet rauni ਦਾ ਵੀ ਕਹਿਣਾ ਹੈ ਕਿ ਅਸੀਂ ਕਿਤੇ ਨਾ ਕਿਤੇ ਇੱਕ ਚਿੜੀ ਜਿਵੇਂ ਚੁੰਝ ਭਰ ਕੇ ਪਾਣੀ ਦੀ ਅੱਗ ਨੂੰ ਬੁਝਾਉਣ ਦਾ ਕੰਮ ਕਰਦੀ ਹੈ, ਅਸੀਂ ਵੀ ਉਸ ਕੰਮ ਵੱਲ ਵਧੇ ਹਾਂ।